ਬਹੁਤ ਨਾਮ ਕਮਾਇਆ, ਬਹੁਤ ਇੱਜ਼ਤ ਹਾਸਲ ਕੀਤੀ। ਹੁਣ ਜੋ ਹਾਲਾਤ ਬਣ ਗਏ ਨੇ, ਉਹ ਨਾ ਘਰ ਦੇ ਨਾ ਘਾਟ ਵਾਲੇ ਨੇ। ਗੱਲ ਬਲਬੀਰ ਸਿੰਘ ਰਾਜੇਵਾਲ ਅਤੇ ਗੁਰਨਾਮ ਸਿੰਘ ਚੜੂਨੀ ਦੀ ਕਰ ਰਹੇ ਹਾਂ। ਇਹਨਾਂ ਨੂੰ ਕਿਸਾਨੀ ਸੰਘਰਸ਼ ਦੇ ਵਿੱਚ ਲੋਕਾਂ ਨੇ ਬਹੁਤ ਪਿਆਰ ਦਿੱਤਾ, ਇਹਨਾਂ ਨੂੰ ਆਗੂ ਤੱਕ ਬਣਾਇਆ ਗਿਆ, ਲੀਡਰ ਤੱਕ ਬਣਾਇਆ ਗਿਆ। ਇਹਨਾਂ ਦੇ ਫੈਸਲਿਆਂ ਨੂੰ ਲੋਕਾਂ ਨੇ ਸਿਰ ਮੱਥੇ ਜ਼ਰੂਰ ਮੰਨਿਆ, ਪਰ ਜਿਵੇਂ ਹੀ ਪੰਜਾਬ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਇਆ, ਗੁਰਨਾਮ ਸਿੰਘ ਚੜੂਨੀ ਪਹਿਲਾਂ ਹੀ ਪੰਜਾਬ ਵਿੱਚ ਚੋਣਾਂ ਲੜਨ ਦੀ ਗੱਲ ਆਖਦੇ ਰਹੇ ਤੇ ਬਲਬੀਰ ਸਿੰਘ ਰਾਜੇਵਾਲ ਅਖੀਰ ਤੇ ਆ ਕੇ ਚੋਣਾਂ ਲੜਨ ਨੂੰ ਪੰਜਾਬ ਵਿੱਚ ਰਾਜ਼ੀ ਹੋਏ, ਪਰ ਦੋਵਾਂ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਦੋਵੇਂ ਲੀਡਰਾਂ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ। ਕਿਸਾਨ ਮਜ਼ਦੂਰ ਯੂਨੀਅਨ ਅਤੇ ਹੋਰ ਕਿਸਾਨਾਂ ਵੱਲੋਂ ਮਿਲ ਕੇ ਪੂਰੇ ਭਾਰਤ ਦੇ ਵਿੱਚ ਮੁੜ ਤੋਂ ਸੰਘਰਸ਼ ਵਿੱਢਿਆ ਜਾ ਰਿਹਾ ਹੈ। ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਵੱਲੋਂ ਮੁੜ ਤੋਂ ਸੰਘਰਸ਼ ਸ਼ੁਰੂ ਕੀਤਾ ਜਾ ਰਿਹਾ ਹੈ। ਸੰਘਰਸ਼ ਜੋ ਬਾਕੀ ਰਹਿੰਦੇ ਫੈਸਲੇ ਨੇ ਉਹਨਾਂ ਨੂੰ ਲਾਗੂ ਕਰਵਾਉਣ ਲਈ, ਕਿਸਾਨਾਂ ਦੇ ਖਿਲਾਫ ਹੋਏ ਨਜਾਇਜ਼ ਪਰਚੇ ਰੱਦ ਕਰਵਾਉਣ ਲਈ, MSP ਦੇ ਗਰੰਟੀ ਲਈ ਅਤੇ ਹੋਰ ਕਈ ਅਜਿਹੇ ਮਾਮਲੇ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਦੇਸ਼ ਭਰ ਵਿੱਚ ਮੁੜ ਤੋਂ ਵਿਰੋਧ ਸ਼ੁਰੂ ਕੀਤਾ ਜਾ ਰਿਹਾ ਹੈ। ਪਰ ਵੱਡੀ ਗੱਲ ਇਹ ਹੈ ਕਿ ਇਸ ਵਾਰ ਨਾ ਤਾਂ ਬਲਬੀਰ ਸਿੰਘ ਰਾਜੇਵਾਲ ਤੇ ਨਾ ਹੀ ਗੁਰਨਾਮ ਸਿੰਘ ਚੜੂਨੀ ਨੂੰ ਉਸ ਸੰਘਰਸ਼ ਵਿੱਚ ਹਿੱਸਾ ਬਣਨ ਦਿੱਤਾ ਜਾਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਸੰਯੁਕਤ ਕਿਸਾਨ ਮੋਰਚਾ ਉਹ ਮੋਰਚਾ ਹੈ ਜਿਸ ਦਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਨਾ ਹੀ ਇਹਨਾਂ ਵਿੱਚ ਸਿਆਸੀ ਆਗੂ ਨੇ। ਬਲਬੀਰ ਸਿੰਘ ਰਾਜੇਵਾਲ ਤੇ ਗੁਰਨਾਮ ਸਿੰਘ ਚੜੂਨੀ ਬੇਸ਼ੱਕ ਇੱਕ ਵੱਡੇ ਲੀਡਰ ਰਹੇ ਨੇ, ਕਿਸਾਨੀ ਸੰਘਰਸ਼ ਵਿੱਚ ਇਹਨਾਂ ਦਾ ਨਾਮ ਚੱਲਦਾ ਰਿਹਾ, ਇਹਨਾਂ ਦੇ ਫੈਸਲੇ ਲੋਕ ਮੰਨਦੇ ਰਹੇ ਨੇ, ਪਰ ਇਹਨਾਂ ਵੱਲੋਂ ਜਿਵੇਂ ਹੀ ਸਿਆਸਤ ਵਿੱਚ ਐਂਟਰੀ ਮਾਰੀ, ਲੋਕ ਇਹਨਾਂ ਦੇ ਖਿਲਾਫ ਹੋ ਗਏ। ਹੁਣ ਸੰਘਰਸ਼ ਦੇ ਦੌਰਾਨ ਜਦੋਂ ਦੁਬਾਰਾ ਕਿਸਾਨਾਂ ਵੱਲੋਂ ਸੰਘਰਸ਼ ਵਿੱਢਿਆ ਜਾ ਰਿਹਾ ਹੈ, ਦੋਵਾਂ ਲੀਡਰਾਂ ਨੂੰ ਨਾਲ ਲਿਜਾਣ ਤੋਂ ਇਨਕਾਰ ਕਰ ਦਿੱਤਾ ਗਿਆ।
ਮੈਂ ਗੁਰਮੁਖ ਸਿੰਘ ਬਾਜਵਾ, ਸੂਬਾ ਪ੍ਰਧਾਨ ਕਿਸਾਨ ਮਜ਼ਦੂਰ ਯੂਨੀਅਨ ਮਾਝਾ। ਜੋ ਆਪ ਜੀ ਦਾ ਕੁਐਸਚਨ ਜੀ, ਕੱਲ੍ਹ ਦੀ ਮੀਟਿੰਗ ਦਾ ਮਤਲਬ ਮੁੱਖ ਏਜੰਡਾ ਕੀ ਹੈ? ਉਹਦੇ ਵਿੱਚ ਮੁੱਖ ਏਜੰਡਾ ਜੀ ਇੱਕ ਤਾਂ BBMB ਬਾਰੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਾਰੇ ਆ। ਔਰ ਅਸੀਂ ਕਹਿੰਦੇ ਕਿ ਜਿਹੜੀ ਸਰਕਾਰ ਨੇ MSP ਤੇ ਤੱਕ ਗੱਲ ਨਹੀਂ ਕੀਤੀ, ਕਮੇਟੀ ਨਹੀਂ ਬਣਾਈ ਕੋਈ, ਜਾਂ ਲਖੀਮਪੁਰ ਖੀਰੀ ਵਾਲਾ ਕੇਸ ਜਿਹੜਾ ਉਹਦੇ ਵਾਸਤੇ ਉਹ ਦੋਸ਼ੀਆਂ ਨੂੰ ਰਿਹਾ ਕਰਤਾ ਗਿਆ ਨੇ। ਉਸ ਤੋਂ ਇਲਾਵਾ ਜਿਹੜੇ ਕਿਸਾਨਾਂ ਉੱਪਰ ਪਰਚੇ ਨੇ ਉੱਦਾਂ ਦੇ ਉੱਦਾਂ ਪਏ ਲਗਭਗ ਜੀ, ਜਾਂ ਕਿਸਾਨਾਂ ਦੇ ਕਰਜ਼ੇ ਮਾਫੀ ਦੀ ਗੱਲ ਕਰੀਏ ਉਹ ਪ੍ਰੋਪਰ ਤੌਰ 'ਤੇ ਨਹੀਂ ਹੋਈ। ਅਸੀਂ ਕੱਲ੍ਹ ਦੀ ਮੀਟਿੰਗ ਵਿੱਚ ਔਰ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਇਹਦੇ ਬਰਖਲਾਫ਼ ਜਿਹੜਾ ਇੱਕ ਅੰਦੋਲਨ ਚਲਾ ਰਹੇ ਹਾਂ, ਉਹਦੀ ਰੂਪਰੇਖਾ ਕੀ ਹੋਊ ਉਹ ਤਿਆਰ ਕੀਤੀ ਹੈ ਕੱਲ੍ਹ। ਇਹਦੇ ਵਿੱਚ ਵੇਖੋ ਜੀ, SKM ਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ 25 ਜਥੇਬੰਦੀਆਂ ਜਿਹੜੀਆਂ ਭਾਗ ਲੈ ਰਹੀਆਂ ਨੇ ਤੇ ਜਿਨ੍ਹਾਂ ਨੇ ਇਲੈਕਸ਼ਨ ਲੜੀ ਆ ਜਿਹੜੀਆਂ ਇਸ ਟਾਈਮ ਪਾਰਟੀ ਦੇ ਤੌਰ ਤੇ ਹੋ ਗਈਆਂ ਨੇ, ਉਹ ਇਹਦੇ ਵਿੱਚ ਹਿੱਸਾ ਨਹੀਂ ਲੈਣਗੇ, ਉਹਨਾਂ ਨੂੰ ਅਸੀਂ ਐਸਕੇਐਮ ਦੇ ਵਿੱਚੋਂ ਬਰਖਾਸਤ ਕਰਤਾ। ਵੇਖੋ ਜੀ, ਅਜੇ ਉਹਨਾਂ ਕੋਈ ਗੱਲਬਾਤ ਨਹੀਂ ਹੈ, ਅਜੇ ਤੱਕ ਉਹ ਕੋਈ ਸਪਸ਼ਟੀਕਰਨ ਕਿਸੇ ਉਹਨਾਂ ਖੱਲਰ ਪਾਉਣ ਦੀ ਕੋਸ਼ਿਸ਼ ਕੀਤੀ, ਸਟੇਜ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ, ਜੋ ਕਿ ਉਹਦਾ ਇਹ ਅਧਿਕਾਰ ਨਹੀਂ ਸੀ ਬਣਦਾ, ਜਦ ਕਿ ਅਸੀਂ ਇਹ ਅਨਾਉਂਸਮੈਂਟ ਕੀਤੀ ਆ ਕਿ ਕੋਈ ਵੀ ਸਿਆਸੀ ਪਾਰਟੀ ਸਟੇਜ ਉੱਪਰ ਨਹੀਂ ਆ ਸਕਦੀ, ਮੀਟਿੰਗ 'ਚ ਨਹੀਂ ਆ ਸਕਦੀ। ਅੱਜ ਇਹਨਾਂ ਉੱਪਰ ਅਸੀਂ ਤਰਸ ਕਰਦੇ ਹਾਂ, ਕੱਲ੍ਹ ਨੂੰ ਕਾਂਗਰਸ, ਅਕਾਲੀ, ਬੀਜੇਪੀ, ਹੋਰ ਆਮ ਪਾਰਟੀਆਂ ਕਹਿਣਗੇ ਅਸੀਂ ਵਿੱਚ ਆਣ ਕੇ ਬਹਿਣਾ, ਕਿਹਨੂੰ ਡੱਕਾਂਗੇ? ਇਸ ਕਰਕੇ ਇਹਨਾਂ ਹੱਥ ਜੋੜ ਕੇ ਬੇਨਤੀ ਵੀ ਆ ਕਿ ਇਹ ਇਸ ਚੀਜ਼ ਤੋਂ ਗੁਰੇਜ਼ ਕਰਨ, ਖੱਲਰ ਨਾ ਪਾਉਣ। ਜੇ ਕੋਈ ਆਪਣੇ ਰੱਖਣਾ ਵਾ, ਇਹਨਾਂ ਨਾਲ ਗੱਲ ਰੱਖਣੀ ਤੇ ਉਹ ਕਿਸੇ ਤਰੀਕੇ ਨਾਲ ਰੱਖਣ ਤੇ ਉੱਤੇ ਵਿਚਾਰ ਕੀਤਾ ਜਾਏਗਾ। ਇਹ ਤੁਸੀਂ ਜਿਹੜੀ ਗੱਲ ਕੀਤੀ ਆ ਲੁਥਰਾ ਸਾਹਿਬ, ਇਹ ਆ ਕਿ ਇਹ ਜਿਹੜਾ ਅੰਦੋਲਨ ਚਲਾਇਆ ਸੀ, ਜੇ ਮੈਂ ਕਹਾਂ ਮੈਂ ਚਲਾਇਆ ਸੀ, ਰਾਜੇਵਾਲ ਨੇ ਚਲਾਇਆ, ਚੜੂਨੀ ਸਾਹਿਬ ਨੇ ਚਲਾਇਆ ਸੀਗਾ, ਲੋਕਾਂ ਨੇ ਚਲਾਇਆ ਸੀ, ਹੁਣ ਵੀ ਲੋਕਾਂ ਨੇ ਚਲਾਉਣਾ ਵਾ, ਇਹਨਾਂ ਕੋਈ ਅਸਰ ਨਹੀਂ ਪੈਣ ਵਾਲਾ। ਇੰਨਾ ਹੈ ਕਿ ਲੋਕ ਤੋਂ ਇਹ ਕਹਿਣਗੇ ਕਿ ਹਾਂ ਜੀ, ਇਹਨਾਂ ਜਿਹੜੋ ਇਸ ਮੋਰਚੇ ਨੂੰ ਢਾਹ ਲਾਈ ਆ, ਇਹਨਾਂ ਸਿਆਸੀ ਧਿਰਾਂ ਜਾਣ ਕੇ ਜੋ ਮੋਰਚੇ ਨੂੰ ਢਾਹ ਲਾਈ ਆ, ਇਹ ਵਾਕਈ ਇੱਕ ਸਹੀ ਕਦਮ। ਲੋਕਾਂ ਦੇ ਬਾਹਰੋਂ ਫੋਨ ਆ ਰਹੇ ਨੇ, ਲੋਕ ਸਟੇਟਸ ਪਾ ਰਹੇ ਨੇ ਕਿ ਇਹ ਤੁਸੀਂ ਸਹੀ ਫੈਸਲਾ ਕੀਤਾ। ਇਹਦਾ ਮਤਲਬ ਇਹ ਅੱਗੇ ਨਾਲੋਂ ਵਧੀਆ ਚੱਲੇਗਾ ਔਰ ਪਾਰਦਰਸ਼ਤਾ ਨਾਲ ਚੱਲੇਗਾ।
ਇਹ ਦੇਖੋ ਜੀ, ਜਦੋਂ ਦਿੱਲੀ ਦੀਆਂ ਬਰੂਹਾਂ ਤੇ ਆਪਾਂ ਬੈਠੇ ਸੀਗੇ, ਸਰਕਾਰ ਨੇ ਜੋ 9 ਦਸੰਬਰ ਨੂੰ ਸਾਨੂੰ ਇੱਕ ਚਿੱਠੀ ਦੇ ਕੇ ਉੱਥੋਂ ਵਾਪਸ ਤੋਰਿਆ ਕਿ ਆਪਾਂ ਤੁਹਾਡੀਆਂ ਮੰਗਾਂ ਤੇ ਜਿਹੜਾ ਵਾ ਪੂਰਾ ਗੌਰ ਕਰਾਂਗੇ, ਐਮਐਸਪੀ ਦੀ ਕਮੇਟੀ ਬਣਾਵਾਂਗੇ, ਸਾਰੇ ਕੇਸ ਵਾਪਸ ਹੋਣਗੇ, ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਨੂੰ ਮੁਆਵਜ਼ਾ ਮਿਲੂਗਾ, ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ ਔਰ ਹਰ ਪਰਿਵਾਰ 'ਚ ਇੱਕ ਨੌਕਰੀ ਦਿੱਤੀ ਜਾਊਗੀ। ਇਸ ਮੁੱਦੇ ਤੇ ਕਿਸਾਨ ਜਿਹੜੇ ਆ ਉੱਥੋਂ ਅੰਦੋਲਨ ਸਸਪੈਂਡ ਕਰਕੇ ਆਏ ਸੀ, ਪੋਸਟਪੋਨ ਕਰਕੇ ਆਏ, ਉਹਨੂੰ ਖਤਮ ਨਹੀਂ ਕਰਕੇ ਆਏ। ਸਾਡਾ ਅੰਦੋਲਨ ਅੱਜ ਵੀ ਚੱਲ ਰਿਹਾ, ਸਿਰਫ ਪੋਸਟਪੋਨ ਆ। ਔਰ ਪਿਛਲੇ 4 ਮਹੀਨੇ ਤੋਂ ਸਰਕਾਰ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਇਸ ਕਰਕੇ ਇਹ ਅੰਦੋਲਨ ਦੀ ਰੂਪਰੇਖਾ ਨਵੇਂ ਤੌਰ ਤੇ ਤਿਆਰ ਕੀਤੀ ਜਾਊਗੀ। ਔਰ ਜਿਸ ਤਰ੍ਹਾਂ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਪਹਿਲੋਂ ਬੈਠੇ ਸੀ, ਸਰਕਾਰ ਨੂੰ ਇਹ ਚੇਤਾਵਨੀ ਕਿ ਕਿਸਾਨ ਜਿਹੜੇ ਦੁਬਾਰਾ ਵੀ ਦਿੱਲੀ ਦੇ ਬਰੂਹਾਂ ਤੇ ਬੈਠ ਸਕਦੇ ਜਾ ਕੇ, ਅਗਰ ਸਾਡੀਆਂ ਮੰਗਾਂ ਦੇ ਉੱਤੇ ਚੰਗੀ ਤਰ੍ਹਾਂ ਗੌਰ ਨਹੀਂ ਕੀਤਾ ਗਿਆ ਤਾਂ।
ਜਿਸ ਤਰੀਕੇ ਦੇ ਨਾਲ ਤੁਸੀਂ ਗੁਰਨਾਮ ਸਿੰਘ ਚੜੂਨੀ ਜਾਂ ਰਾਜੇਵਾਲ ਨੂੰ ਨਹੀਂ ਨਾਲ ਲੈ ਰਹੇ, ਇਹਦਾ ਕਿੰਨਾ ਕੁ ਨੁਕਸਾਨ ਹੋਏਗਾ?
ਦੇਖੋ ਜੀ, ਇਹਦਾ ਨੁਕਸਾਨ ਤੇ ਤੁਹਾਨੂੰ ਜਿਹੜੀ ਇਲੈਕਸ਼ਨ ਵਿੱਚ ਉਹਨਾਂ ਨੂੰ ਕਿੰਨੀਆਂ ਵੋਟਾਂ ਪਈਆਂ ਨੇ, ਕਿੰਨੇ ਲੋਕ ਉਹਨਾਂ ਦੇ ਪਿੱਛੇ ਨੇ, ਇਸ ਤੋਂ ਅੰਦਾਜ਼ਾ ਲੱਗ ਸਕਦਾ ਕਿ ਲੋਕਾਂ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ। ਔਰ ਜਦੋਂ ਇਹ ਸੰਯੁਕਤ ਕਿਸਾਨ ਮੋਰਚਾ ਬਣਿਆ ਸੀ, ਇਹਦੇ 'ਚ ਇੱਕ ਵਿਧਾਨ ਬਣਾਇਆ ਗਿਆ ਸੀਗਾ ਕਿ ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਆ ਉਹ ਸਟੇਜ ਸਾਂਝੀ ਨਹੀਂ ਕਰੂਗੀ। ਅੱਜ ਜਦੋਂ ਇਹਨਾਂ ਨੇ ਪੋਲੀਟੀਕਲ ਪਾਰਟੀਆਂ ਬਣਾ ਲਈਆਂ, ਇਲੈਕਸ਼ਨ 'ਚ ਗਏ ਔਰ ਕਿਸਾਨਾਂ ਨੇ ਵਿਰੋਧ ਕੀਤਾ ਇਸ ਚੀਜ਼ ਦਾ, ਉਸ ਟਾਈਮ ਇਹਨਾਂ ਨੂੰ 10 ਜਨਵਰੀ 15 ਜਨਵਰੀ ਦੀ ਮੀਟਿੰਗ ਦੇ ਵਿੱਚ ਇਹਨਾਂ ਨੂੰ 4 ਮਹੀਨੇ ਵਾਸਤੇ ਸਸਪੈਂਡ ਕੀਤਾ ਔਰ ਇਹਨਾਂ ਨੂੰ ਦੱਸਿਆ ਕਿ 4 ਮਹੀਨੇ ਬਾਅਦ ਤੁਸੀਂ ਆਓ, ਆਪਣਾ ਸਪਸ਼ਟੀਕਰਨ ਦਿਓ, ਫਿਰ ਉਹ 'ਤੇ ਗੌਰ ਕਰੂਗਾ ਕਿਸਾਨ ਮੋਰਚਾ, ਉਹਦੇ ਉੱਪਰ ਜੋ ਬਣਦੀ ਕਾਰਵਾਈ, ਡਿਸਪਲਿਨਰੀ ਕਾਰਵਾਈ ਜੋ ਕਾਨੂੰਨ ਮੁਤਾਬਕ ਉਹ ਕੀਤੀ ਜਾਊਗੀ। ਲੇਕਿਨ ਇਹਨਾਂ ਨੇ 14 ਮਾਰਚ ਨੂੰ ਦਿੱਲੀ ਵਿੱਚ ਮੀਟਿੰਗ ਬੁਲਾਈ ਗਈ ਸੀ ਸੰਯੁਕਤ ਕਿਸਾਨ ਮੋਰਚੇ ਦੀ, ਉਸ ਮੀਟਿੰਗ ਵਿੱਚ ਆ ਕੇ ਇਹਨਾਂ ਨੇ ਡਿਸਟਰਬੈਂਸ ਪੈਦਾ ਕੀਤੀ।
ਉਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੇ ਹਰਿਆਣੇ ਦੇ, ਯੂਪੀ ਦੇ, ਤਾਮਿਲਨਾਡੂ, ਉੜੀਸਾ, ਪੂਰੇ ਆਲ ਇੰਡੀਆ ਤੋਂ ਉਸ ਦਿਨ ਕਿਸਾਨ ਜਿਹੜੇ ਲੀਡਰ ਜਿਹੜੇ ਉੱਥੇ ਆਏ ਸੀਗੇ, ਉਹਨਾਂ ਨੇ ਸਮਝਦਾਰੀ ਵਿਖਾਉਂਦੇ ਹੋਏ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਕੇ ਆਪਣੀ ਅਲੱਗ ਮੀਟਿੰਗ ਕੀਤੀ, ਆਪਣਾ ਅਲੱਗ ਪ੍ਰੋਗਰਾਮ ਜਿਹੜਾ ਲਿਖਿਆ।
ਇਹ ਜਿਹੜਾ ਹੁਣ ਚੱਲੇਗਾ ਸੰਘਰਸ਼, ਇਹ ਪੰਜਾਬ ਲੈਵਲ ਦਾ ਹੋਵੇਗਾ ਕਿ ਇੰਡੀਆ ਲੈਵਲ ਦਾ?
ਇਹ ਇੰਡੀਆ ਲੈਵਲ ਦਾ ਹੋਊਗਾ। ਜਿਹੜਾ ਸੈਂਟਰ ਗੌਰਮੈਂਟ ਨਾਲ ਸਾਡਾ ਸੰਘਰਸ਼ ਆ, ਉਹ ਇੰਡੀਆ ਲੈਵਲ ਤੇ ਹੋਊਗਾ। ਪੰਜਾਬ ਸਰਕਾਰ ਜਿਹੜੀ ਆ ਹੁਣ ਨਵੀਂ ਨਵੀਂ ਹੋਂਦ ਵਿੱਚ ਆਈ ਆ, ਇਹਨੂੰ ਆਪਾਂ ਕੁਝ ਸਮਾਂ ਦੇਵਾਂਗੇ, 15 ਦਿਨ, 20 ਦਿਨ ਜਾਂ ਮਹੀਨੇ ਤੱਕ ਦਾ, ਕਿ ਇਹ ਸਾਡੀਆਂ ਮੰਗਾਂ ਉੱਤੇ ਕਿਸ ਤਰ੍ਹਾਂ ਵਿਚਾਰ ਕਰਦੀ ਆ। ਅਗਰ ਇਹ ਨਹੀਂ ਕਰੂਗੀ, ਜਿਸ ਤਰ੍ਹਾਂ ਗੰਨੇ ਦੀ ਬਕਾਇਆ ਰਾਸ਼ੀ ਆ ਜਾਂ ਹੋਰ ਸਾਡੀਆਂ ਮੰਗਾਂ ਨੇ, ਉਹ ਨਹੀਂ ਮੰਨੂਗੀ, ਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਸਮਾਨਾਂਤਰ ਜਿਹੜਾ ਅੰਦੋਲਨ ਆ ਉਹ ਚਲਾਇਆ ਜਾਊਗਾ।
18 ਮਾਰਚ ਨੂੰ ਮੋਹਾਲੀ ਵਿਖੇ ਸੰਯੁਕਤ ਕਿਸਾਨ ਮੋਰਚੇ ਦੀ ਅਹਿਮ ਮੀਟਿੰਗ ਹੋ ਰਹੀ ਹੈ, ਜਿਸ ਵਿੱਚ 25 ਜਥੇਬੰਦੀਆਂ ਫੈਸਲਾ ਲੈਣਗੀਆਂ ਕਿ ਅੰਦੋਲਨ ਦੀ ਰੂਪਰੇਖਾ ਕੀ ਹੋਵੇਗੀ। ਇਸ ਮੋਰਚੇ ਵਿੱਚ ਕੋਈ ਵੀ ਸਿਆਸੀ ਪਾਰਟੀ ਹਿੱਸਾ ਨਹੀਂ ਲਵੇਗੀ, ਚਾਹੇ ਉਹ ਬਲਬੀਰ ਸਿੰਘ ਰਾਜੇਵਾਲ ਹੋਣ ਜਾਂ ਫਿਰ ਗੁਰਨਾਮ ਸਿੰਘ ਚੜੂਨੀ ਹੋਣ, ਉਹ ਕੋਈ ਵੀ ਅੰਦੋਲਨ ਦਾ ਹਿੱਸਾ ਨਹੀਂ ਹੋਣਗੇ। ਇਹ ਅੰਦੋਲਨ ਪੂਰੇ ਭਾਰਤ ਵਿੱਚ ਕੀਤਾ ਜਾਵੇਗਾ ਤੇ ਪੂਰੀ ਤਰ੍ਹਾਂ ਸਿਆਸਤ ਤੋਂ ਪਰੇ ਕਿਸਾਨੀ ਹੱਕਾਂ ਦੇ ਲਈ ਹੋਵੇਗਾ। ਇਸੇ ਲਈ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਬਲਬੀਰ ਸਿੰਘ ਰਾਜੇਵਾਲ ਤੇ ਗੁਰਨਾਮ ਸਿੰਘ ਚੜੂਨੀ ਨਾ ਘਰ ਦੇ ਰਹੇ ਨੇ ਨਾ ਘਾਟ ਦੇ ਰਹੇ ਨੇ। ਨਾ ਤਾਂ ਉਹ ਕਿਸਾਨੀ ਸੰਘਰਸ਼ ਵਿੱਚ ਜਾ ਸਕਦੇ ਨੇ ਤੇ ਨਾ ਹੀ ਉਹਨਾਂ ਸਿਆਸਤ ਵਿੱਚ ਅੱਗੇ ਵਧ ਸਕਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੀ ਹਾਰ ਹੋਈ ਹੈ, ਉਹਨਾਂ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੋਈਆਂ ਨੇ, ਲੋਕਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ। ਬਟਾਲਾ ਤੋਂ ਭੋਪਾਲ ਸਿੰਘ ਦੀ ਰਿਪੋਰਟ, MINI POCKET NEWS.